16 ਜਨਵਰੀ ਜੀ, ਦਿਨ ਸ਼ੁੱਕਰਵਾਰ ਤੇ ਸਮਾਂ ਜਿਹੜਾ ਹੋ ਗਿਆ ਸਵੇਰ ਦੇ 9:30 ਹੋਏ ਆ। ਧੁੰਦ ਹਰ ਰੋਜ਼ ਐਦਾਂ ਹੀ ਹੁੰਦੀ ਹੈਗੀ ਤੇ ਪੂਰੀ ਫੁੱਲ ਜਿਹੜੀ ਧੁੰਦ ਪੈਂਦੀ ਹੈਗੀ, ਹਨਾ ਜੀ। ਮਾੜੀ ਮੋਟੀ ਧੁੱਪ ਨਿਕਲ ਵੀ ਆਉਂਦੀ ਹੈ। ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਾਂ ਦੋ ਰਾਤਾਂ ਹੋ ਗਏ ਜੀ ਇੱਥੇ ਹੀ ਆਂਗੇ ਤੇ ਕੱਲ੍ਹ ਜਾਣਾ ਸੀਗਾ ਵੈਸੇ ਤਾਂ, ਪਰ ਤੁਹਾਨੂੰ ਪਤਾ ਜੀ ਤੇ ਰਹਿਣਾ ਪੈ ਗਿਆ ਹਨਾ ਇੱਥੇ। ਅੱਜ ਜਾਵਾਂਗੇ ਕਿਉਂਕਿ ਇੱਕ ਤਾਂ ਫੌਜੀ ਆਪਣਾ ਜਿਹੜਾ ਮਿੱਤਰ, ਉਹਨਾਂ ਦੇ ਘਰੇ ਜਿਹੜਾ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਹੈਗੇ ਅੱਜ ਹੀ, ਤੇ ਕੱਲ੍ਹ ਨੂੰ ਪਰਸੋਂ ਭੋਗ ਪੈਣੇ ਹੈਗੇ ਤੇ ਉੱਥੇ ਵੀ ਜਾਣਾ ਜ਼ਰੂਰੀ ਆ। ਉਹਨਾਂ ਦਾ ਫੋਨ ਵੀ ਆਈ ਜਾਂਦਾ ਗਾ। ਹੁਣ ਜਿਹੜਾ ਆਪਾਂ 3 ਦਿਨ ਫੌਜੀ ਕੇ ਘਰੇ ਰਹਾਂਗੇ, ਅਖੰਡ ਪਾਠ ਸਾਹਿਬ ਤੇ ਹਨਾ, ਉੱਥੇ ਹੀ ਰਹਾਂਗੇ ਤੇ ਉਧਰ ਵੀ ਜਾਣਾ ਭਾਈ ਜ਼ਰੂਰੀ ਹੈ। ਤੇ ਬਾਕੀ ਗੱਲਾਂ ਬਾਤਾਂ ਜੀ ਇਦਾਂ ਹੀ ਬਸ ਚੱਲਦੀਆਂ ਰਹਿੰਦੀਆਂ। ਅੱਜ ਬਸ ਇੱਥੋਂ ਆਪਾਂ ਰਾਏਕੋਟ ਤੋਂ ਜਿਹੜਾ ਬੱਸ ਫੜ ਲਾਂਗੇ ਤੇ 2 ਕੁ ਘੰਟਿਆਂ 'ਚ ਪੁੱਚੋ ਕੈਂਚੀਆਂ, ਪੁੱਚੋ ਕੈਂਚੀਆਂ ਤੋਂ ਬਾਅਦ ਪਿੰਡ ਫਿਰ ਆਪਣਾ। ਤੇ ਚਾਹ ਦੀ ਘੁੱਟ ਪੀ ਲਈਏ। ਫੁੱਫੜ ਜੀ, ਹਾਜ਼ਰੀ ਲਵਾਓ।
ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਲੋਟ ਹੋ?
Love you Bittu.
Love you ਜੀ, ਲਵ you. ਲੋਟ ਹੋ?
ਪੂਰੇ ਗੁੱਡ ਟਾਈਮ ਸੈੱਟ।
ਠੀਕ, ਠੀਕ ਹੈ ਜੀ। ਕੀ ਹਾਲ ਆ ਹਰਪਾਲ?
ਕੱਪੜੇ ਉਹੀ ਆ। ਬਹੁਤ ਵਧੀਆ ਜੀ। ਕੱਪੜੇ ਵੀ ਕਰੀਏ।
ਇਹ ਆ ਲਓ ਭਾਈ, ਆਪਾਂ ਵੀ ਪੀ ਲਈਏ ਚਾਹ ਦਾ ਕੱਪ ਆ ਜਿਹੜਾ ਕਿਨਾਰੀਆਂ ਲੱਗਿਆ ਹੋਇਆ ਤੇ ਨਾਲ ਨਾਲ ਆਪਣਾ ਜਿਹੜਾ ਬਲੌਗ ਚੱਲੀ ਜਾਂਦਾ ਗਾ ਇੱਧਰ।
ਇਹ ਹੈਲੋ, ਆ ਕੁੱਪੀ ਲਿਆਂਦੀ, ਹੁਣ ਉਹਦੇ ਤੇ ਆਲਡਾਂ ਦੇ ਤੇਲ ਪਾਉਣੇ ਪਾ ਕੇ ਸਰੋਂ ਦੇ ਆਲਡਾਂ ਦੇ।
ਉਹ ਗੱਲ ਸੁਣ ਲਓ ਜੀ, ਭੱਜੇ ਹੀ ਫਿਰਦੇ ਹੋਗੇ, ਇੱਧਰ ਤਾਂ ਕੋਈ ਗੱਲਬਾਤ ਹੀ ਨਹੀਂ ਕਰਦੇ। ਬੋਲੋ ਮਾੜਾ ਜਿਹਾ ਕੁਛ ਕਰ ਦਿਓ, ਸਤਿ ਸ੍ਰੀ ਅਕਾਲ।
ਹੁਣ ਆਪਣੇ ਰਿਸ਼ਤੇਦਾਰ ਆਏ ਵੇ ਆ ਮੁੰਡੇ ਇਹ, ਇਹਨਾਂ ਨੂੰ ਚਾਹ ਚੂਹ ਪਿਆਤੀ। ਹੁਣ ਰਾਤ ਦਾਲੀ ਦੀ ਹਾਰੀ ਦੀ ਦਾਲ ਬਣਾਈ ਸੀਗੀ, ਹੁਣ ਚਾਹ ਬਣਾ ਕੇ ਪਿਆਈ ਆ ਤੇ ਹੁਣ ਮੈਂ ਆਪਦੀ ਮਾੜੀ ਮੋਟੀ ਦਵਾਈ ਬੂਟੀ ਲੈਣਾ। ਹਾਂਜੀ, ਮੈਂ ਰਾਤ ਨੂੰ ਪੀ ਕੇ ਵੱਧ ਹੋ ਜਾਓ ਤੇ ਆਹ ਚੱਕ ਦਿੰਦੀ ਆ ਫੱਟੇ ਫਿਰ। ਇਹ ਇੱਕ ਗੋਲੀ ਇਹਦੀ ਲੈਣੀ ਆ ਤੇ ਦੋ ਇਹਦੀਆਂ। ਸਮਝ ਗੱਲ? ਅੱਛਾ, ਜਿਹਨੂੰ ਮਾੜੀ ਮੋਟੀ ਲੀਵਰ ਦੀ ਪ੍ਰੋਬਲਮ ਆ, ਫਿਰ ਆਹ ਲੈ ਲਵੇ। ਇਹ ਪੀਣ ਵਾਲਿਆਂ ਵਾਸਤੇ ਆ ਇਹ ਟੌਨਿਕ। ਆਹ ਚੰਗੀ ਤਰ੍ਹਾਂ ਦੇਖ ਲਓ ਦੁਬਾਰੇ। ਸਮਝ ਗੱਲ?
ਇਹ ਦਵਾਈਆਂ ਭਾਈ।
ਇਹ ਦਵਾਈਆਂ।
ਤੇ ਇਹ ਮਾੜਾ ਜਿਹਾ ਬੋਲ ਕੇ ਖੜਾਉਣੇ ਪੈਂਦੇ ਆ, ਨਹੀਂ ਤਾਂ ਫਿਰ ਇੱਧਰ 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 ਗੱਡੀ ਵਾਂਗੂ ਭੱਜੇ ਤੁਰੇ ਫਿਰਦੇ ਰਹਿੰਦੇ ਆ।
ਬੜੇ ਵੱਡੇ ਆ।
ਵਧੀਆ ਰੌਣਕੀ ਬੰਦੇ ਆ ਜੀ, ਇਹ ਕਨੇਡਾ ਤੋ ਆਏ ਹੋਏ ਆ ਜੀ, ਫੁੱਫੜ ਦੇ ਦੋਸਤ ਆ ਗਏ ਫੁੱਫੜ ਜੀ ਦੇ। ਤੇ ਆਪਾਂ ਵੀ ਦੇਖ ਲਈਏ ਫਿਰ ਬਲੌਗ 10 ਮਿੰਟ, ਕੀ ਕੁਛ ਕਰਦੇ ਹੁੰਦੇ ਹੈਗੇ।
ਤੇ ਅਸੀਂ ਤਾਂ ਨਹਾ ਨੂਹ ਲਏ ਸੀਗੇ।
ਹਾਂ, ਅੱਜ ਨਾਲੇ, ਅੱਜ ਨਾਲੇ,
ਕਿਉਂ ਹਰਪਾਲ? ਹੈਂ? ਨਹਾਲੇ ਕੱਲ ਵੀ ਨਹਾਤੇ, ਕੱਲ ਉਧਰੋਂ ਆ ਕੇ ਨਹਾਤੇ ਸੀਗੇ, ਅੱਜ ਹੁਣੀ ਨਹਾਲੇ ਤੜਕੀ।
ਅੱਜ ਤਾਂ ਹੁਣ ਨਾਲੇ ਠੀਕ।
ਤੇ ਐ ਸੀਗਾ ਵੀ ਸਾਨੂੰ ਰਾਏਕੋਟ ਤੋਂ ਜੇ ਬੱਸ ਚੜਾ ਦੋ।
ਅੱਜ ਨਹੀਂ ਚਲਾਉਂਦੇ, ਕੱਲ੍ਹ ਨੂੰ ਚਲਾਵਾਂਗੇ, ਕੱਲ੍ਹ ਨੂੰ ਛੱਡਾਂਗੇ, ਕੱਲ੍ਹ ਨੂੰ ਛੱਡਾਂਗੇ। ਅੱਜ ਨਹੀਂ ਬਿੱਟੂ ਛੱਡਣਾ, ਅੱਜ ਇੱਕ ਦਿਨ ਹੋਰ ਰੱਖਣੇ। ਅੱਜ ਵੀਰਵਾਰ ਆ, ਵੀਰਵਾਰ ਨੂੰ ਨਹੀਂ ਜਾਈਦਾ ਹੁੰਦਾ ਭੂਆ ਦੇ ਪਿੰਡੋਂ ਕਦੇ ਵੀ।
ਨਹੀਂ, ਅੱਜ ਸ਼ੁੱਕਰਵਾਰ ਆ ਫੁੱਫੜ ਜੀ।
ਨਹੀਂ ਯਾਰ, ਵੀਰਵਾਰ ਆ।
ਵੀਰਵਾਰ ਹੈ।
ਹਾਂ, ਸ਼ੁੱਕਰਵਾਰ ਕਿੱਥੇ ਆ ਗਿਆ? ਵੀਰਵਾਰ ਆ ਪੁੱਤ। ਯਾਰ ਮੈਂ ਗੁੱਡ ਮਾਰਨਿੰਗ ਵੀਰਵਾਰ ਦੀ ਭੇਜਤੀ, ਫਿਰ ਕਿਹਨੂੰ ਤੁਹਾਨੂੰ ਭੇਜੀ ਦਾ ਦੇਖੀ।
ਫਿਰ ਬਾਈ ਇਹ ਕੀ ਦੇਣਾ?
ਵੀਰਵਾਰ ਆ,
ਵੀਰਵਾਰ ਤਾਂ ਮੈਂ ਕੱਲ ਬੋਲਤਾ ਸੀਗਾ ਫਿਰ।
ਐਵੇਂ ਬੋਲਦਾ ਤੂੰ।
ਕੱਲ ਇਹਦੇ ਚ ਬਣਾਈ ਸੀਗੀ ਦਾਲ ਜੀ, ਤੇ ਅੱਜ ਕੀ ਬਣਾਉਣ ਜਾ ਰਹੇ ਹੋ ਜੀ?
ਕੱਲ ਬਣਾਏ ਸੀ ਆਪਣੇ ਜੀ ਸਾਬਤ ਮਾਂਹ, ਹਨਾ? ਅੱਜ ਬਣਾਵਾਂਗੇ ਸਾਬਤ ਮੋਠ।
ਹਾਂ, ਸਾਬਤ ਮੋਠ। ਤੇ ਭਾਈ ਇਹ ਭਾਈ ਸਾਹਿਬ ਹੋਣੇ ਸ਼ੌਕੀਨ ਆ ਜੀ ਐਦਾਂ ਦੇ, ਆਪ ਹੀ ਹਨਾ ਖਾਣ ਪਾਣ ਤਿਆਰ ਕਰਕੇ ਤੇ ਐਦਾਂ ਦਾ ਖਾਣਾ ਖਾਣ ਦੇ ਸ਼ੌਕੀਨ ਹੈਗੇ ਇਹ।
ਇਹ ਬਸ ਹੁਣ ਦੀ ਧਰੀ ਵੀ, ਇਹ ਹੁਣ ਦੀ ਧਰੀ ਵੀ ਈਵਨਿੰਗ ਬਣਨੀ ਆ ਇਹ।
ਹਾਂ, ਅੱਛਾ ਜੇ ਆਹ ਕੁੱਜਾ ਇਹਦੇ ਚ ਜੀ ਹੁਣ ਧਰਤੀ ਹਥੌੜੀ ਤੇ।
ਹੁਣ ਦੀ ਧਰੀ ਵੀ। ਹਾਂ, ਬਸ ਇਹਨੂੰ ਅਜੇ ਮਾੜਾ ਜਿਹਾ ਸਾਫ਼ ਕਰਾਂਗੇ, ਰਾਤ ਵਾਲੀ ਧੋਣ ਵਾਲੀ ਆ। ਬਸ ਇਹਨੂੰ ਕੋਈ ਸਾਬਣ ਨਾਲ ਨਹੀਂ ਧੋਣਾ, ਕਿਉਂਕਿ ਸਾਬਣ ਦੀ ਸਮੈਲ ਪੈ ਜਾਂਦੀ ਆ।
ਅੱਛਾ, ਸਵਾਹ ਨਾਲ ਹੀ।
ਇਹਨੂੰ ਸਵਾਹ ਦੇ ਨਾਲ ਹੀ ਧੋਣੀ ਪੈਂਦੀ ਆ। ਇਹ ਆ ਸਵਾਹ ਪਈ ਆ, ਸਾਬਣ ਨਾਲ ਜੇ ਧੋ ਲਿਆ ਫਿਰ ਸਾਬਣ ਦੀ ਸਮੈਲ ਇਹ ਜਿਹੜੀ, ਕਿਉਂਕਿ ਮਿੱਟੀ ਦਾ ਬਣਿਆ ਹੋਇਆ ਬਰਤਨ ਆ, ਸਮਝੇ ਗੱਲ?
ਹੂੰ, ਹਾਂਜੀ,
ਫਿਰ ਇਹਦੇ ਵਿੱਚ ਇਹਨੇ ਉਹ ਸਾਬਣ ਦੀ ਸਮੈਲ ਸੋਖ ਲੈਣੀ ਆ, ਵਿੱਚ ਸਮਾ ਜਾਣੀ ਆ, ਫਿਰ ਉਹ ਸਾਬਣ ਦੀ ਸਮੈਲ ਆਊ ਸਬਜ਼ੀ ਤੋਂ। ਇਹਨੂੰ ਸਾਬਣ ਬਿਲਕੁਲ ਭੁੱਲ ਕੇ ਵੀ ਨਹੀਂ ਲਾਉਣਾ, ਬਸ ਇਹਨੂੰ ਸਵਾਹ ਦੇ ਨਾਲ ਹੀ ਸਾਫ਼ ਕਰਨਾ, ਇਕੱਲੇ ਸਾਦੇ ਪਾਣੀ ਨਾਲ ਬਸ।
ਠੀਕ ਹੈ।
ਕੋਈ ਚੱਕਰ ਕੁਛ ਲੋੜ ਨਹੀਂ ਇਹ ਕੁਛ ਕਰਨ ਦੀ। ਆਹ ਦੇਖੋ, ਇਹਨੂੰ ਵੀ ਚਿੰਨ ਦਾ ਹਿਸਾਬ ਆ, ਆਹ ਪਾਸਾ ਅੰਦਰ ਰੱਖਣਾ ਪੈਂਦਾ, ਫਿਰ ਜੇ ਆਹ ਪਾਸਾ ਇੱਧਰ ਕਰਤਾ ਤੌੜੀ ਡਿੱਗਣ ਦੇ ਚਾਂਸ ਰਹਿੰਦੇ ਆ। ਆਹ ਦੇਖੋ, ਐ ਲੱਗ ਗਈ ਨਾਲ, ਇਧਰੋਂ ਆਹ ਨਾਲ ਲਾ ਦੇਣੀ ਇਹਦੇ ਵਿਚਾਲੇ ਡੂੰਘ ਜੀ ਰੱਖਣੀ ਆ ਵੀ ਤੌੜੀ ਡਿੱਗੇ ਨਾ, ਹਨਾ?
ਅੱਛਾ, ਇਹ ਵੀ ਤਰੀਕਾ ਗਾ ਇੱਕ।
ਆਹ ਵੀ ਤਰੀਕਾ ਹੁਣ ਆਹ ਵਿਚਾਲੇ ਟੋਆ ਜਿਹਾ ਬਣ ਗਿਆ, ਫਿਰ ਡਿੱਗੂ ਨਹੀਂ। ਜੇ ਆਪਾਂ ਪੜਾਈ ਦਾ ਕੀ ਆਸਰੇ ਗਿਆ ਗਿਆ ਰੁੜ ਗਈ, ਇੱਥੇ ਕੋਲੇ ਬੈਠੇ ਰਹਿਣਾ ਆਪਾਂ, ਕਿਉਂਕਿ 5-6 ਘੰਟੇ ਇਹਨੇ ਬਣਨਾ ਵਾ।
ਹੂੰ, ਇਹ ਪਾਥੀਆਂ ਤੁਸੀਂ ਲੈ ਕੇ ਕਿੱਥੋਂ ਆਏ ਹੋ ਜੀ?
ਇਹ ਪਿੰਡ 'ਚ ਜਿਹੜੇ ਪਾਥੀਆਂ ਬਣਾਉਂਦੇ ਆ ਹਨਾ, ਉਹ ਸੇਲ ਸੂਲ ਕਰਦੇ ਆ, ਉਹਨਾਂ ਤੋਂ ਲੈ ਆਏ।
ਹਾਂ, ਅੱਛਾ,
ਹਾਂਜੀ, ਅਸੀਂ ਲਿਆਏ ਸੀ 100 ਪਾਥੀ ਲਿਆਏ ਸੀ 200 ਦੀ, ਜਦ 100 ਪਾਥੀ ਇਕੱਠੀ ਲਿਆਏ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਇਹ ਅਸਲ ਵਿੱਚ ਮੈਂ 2005 ਚ ਬਾਹਰ ਚਲੇ ਗਿਆ ਸੀ ਕਨੇਡਾ।
ਹਾਂਜੀ।
ਉਦੋਂ ਪਹਿਲਾਂ ਸਾਡੀ ਫੈਮਿਲੀ ਵਾਲੇ ਚਲੇ ਗਏ ਸੀ 2000 ਸਨ ਚ।
ਹੂੰ,
ਮੈਂ 5 ਸਾਲ ਇਕੱਲਾ ਹੀ ਸੀਗਾ ਘਰ, ਮੈਂ ਤੇ ਮੇਰੀ ਭੂਆ ਦਾ ਮੁੰਡਾ।
ਅੱਛਾ,
ਫਿਰ ਆਹ ਕੰਮ ਮੈਂ ਉਦੋਂ ਸਿੱਖ ਲਿਆ ਸੀ ਸਾਰਾ ਦਾਲ ਪਾਣੀ ਦਾ।
ਉਦੋਂ ਤੁਸੀਂ ਘਰੇ ਇਹ ਕਰਦੇ ਰਹਿੰਦੇ, ਆਪ ਹੀ ਬਣਾ ਕੇ ਤੇ ਖਾਂਦੇ ਰਹਿੰਦੇ।
ਹਾਂਜੀ ਹਾਂਜੀ। ਹੁਣ ਤਾਂ ਕਿਸੇ ਨੂੰ, ਅੱਜ ਕੱਲ੍ਹ ਦੇ ਜਵਾਕ ਨੂੰ ਕਿਸੇ ਨੂੰ ਆਉਂਦਾ ਹੀ ਨਹੀਂ। ਉਹ ਮੈਨੂੰ ਕਹਿੰਦਾ ਮੈਨੂੰ ਸਿਖਾ, ਮੈਂ ਕਿਹਾ ਸਿਖਾਉਣ ਨੂੰ ਇਹ 'ਚ ਕਿੱਡੀ ਕੁ ਕੰਮ ਆ ਨਾ, ਬਸ ਮਾੜਾ ਜਿਹਾ ਦਿਮਾਗ ਲੜਾ ਲਓ, ਬਣ ਜਾਣਾ।
ਹਾਂ, ਹਾਂਜੀ ਹਾਂਜੀ। ਤੇ ਆਹ ਅੰਗੀਠੀ ਤੁਸੀਂ ਕਿੱਥੋਂ ਲਿਆਂਦੇ ਹਰਾ ਜੀ ਇਹ?
ਇਹ 'ਚ ਕੋਈ ਇਹ ਜੀ ਮੁੰਡਾ ਉਹਦੇ ਵਿੱਚ ਨਾ ਉਹ ਟੈਂਪੂ ਜਿਹੇ ਤੇ ਵੇਚਦਾ ਫਿਰਦਾ ਸੀਗਾ।
ਅੱਛਾ।
ਉਹ ਮੈਨੂੰ ਦੇਖ ਕੇ ਮੈਨੂੰ ਯਾਦ ਆ ਗਿਆ ਹਨਾ, ਮੈਂ ਉਹ ਤੋਂ ਲੈ ਲਿਆ।
ਹਾਂ।
ਲੈ ਕੇ ਫਿਰ ਇਹਦੇ ਵਿੱਚ ਅਸੀਂ ਮਿੱਟੀ ਲਾਈ ਆਹ।
ਇਹ ਕਿੰਨੇ ਦਾ ਦਿੱਤਾ ਬਣਿਆ ਬਣਾਇਆ ਇਹ?
ਇਹ ਆਹ ਸੈੱਟ ਤੌੜੀ ਦਾ ਤੇ ਆਹ ਇਹ 600 ਰੁਪਏ ਦਾ।
600 ਰੁਪਏ ਦਾ ਦੋਨੇ ਚੀਜ਼ਾਂ।
ਹਾਂਜੀ ਹਾਂ, ਇਹ ਐ ਸੀਗਾ, ਇਹਨੂੰ ਜੇ ਆਪਾਂ ਸਿੱਧਾ ਹੀ ਐਂ ਧਰ ਦਈਏ ਪਾਟ ਜਾਂਦਾ ਹਨਾ।
ਹਾਂ।
ਇਹਦੇ ਵਿੱਚ ਫਿਰ ਅਸੀਂ ਮਿੱਟੀ ਲਾਈ, ਮਿੱਟੀ ਮਿੱਧ ਕੇ ਤੂੜੀ ਮਿੱਟੀ ਇਹਦੇ ਵਿੱਚ ਲਾਤੀ।
ਅੱਛਾ। ਹੂੰ। ਉਹ ਤੁਸੀਂ ਆਪ ਉਹ ਕੀਤਾ?
ਉਹ ਆਪ ਕਰਿਆ ਸੀ ਸਾਰਾ ਕੁਝ। ਅਸੀਂ ਕਨੇਡਾ ਤੋਂ ਆਏ ਆ, ਬਸ ਆਹ ਇਹੋ ਜਿਹੇ ਸ਼ੌਂਕ ਆਪਾਂ ਨੂੰ।
ਨਹੀਂ, ਵਧੀਆ ਗੱਲ ਆ।
ਉੱਥੇ ਤਾਂ ਅਸੀਂ ਹੁਣ ਇੱਥੇ ਸਾਰੇ ਕਈ ਕੋਈ ਜਿਹੜੇ ਬਾਹਰੋਂ ਆਉਂਦੇ ਆ ਬੰਦੇ ਰੈਸਟੋਰੈਂਟ ਤੋਂ ਮੰਗਾ ਲੈਂਦੇ ਆ, ਸਾਡੇ ਕੋਈ ਰੈਸਟੋਰੈਂਟ, ਸਾਡਾ ਤਾਂ ਆਹੀ ਰੈਸਟੋਰੈਂਟ ਆ।
ਆਹੀ ਰੈਸਟੋਰੈਂਟ ਹੈਗਾ।
ਇਹਦੇ 'ਚ ਦੇਖੋ ਕਈ ਬੰਦੇ ਤੇਲ ਪਾ ਲੈਂਦੇ, ਡੀਜ਼ਲ, ਮਿੱਟੀ ਦਾ ਤੇਲ, ਉਹਦੇ ਨਾਲ ਦਾਲ ਪਾਣੀ 'ਚੋਂ ਸਮੈਲ ਆਉਣ ਲੱਗ ਜਾਂਦੀ ਆ, ਠੀਕ ਆ ਨਾ।
ਹਾਂ।
ਹੁਣ ਅਸੀਂ ਡੀਜ਼ਲ ਨਹੀਂ ਪਾਉਣਾ ਇਹ ਤੇ ਆ, ਚੱਲ ਪਲਾਸਟਿਕ ਦਾ ਲਿਫਾਫਾ ਰੱਖਤਾ ਨਾਲ ਹੀ ਮੱਚ ਜਾਣਾ, ਇਹ ਮੱਚ ਕੇ ਪਾਥੀਆਂ ਚੱਲ ਪੈਣੀਆਂ। ਡੀਜ਼ਲ, ਮਿੱਟੀ ਦਾ ਤੇਲ, ਪੈਟਰੋਲ ਨਹੀਂ ਪਾਉਣਾ, ਉਹਦੇ ਨਾਲ ਦਾਲ ਪਾਣੀ 'ਚੋਂ ਸਮੈਲ ਆਉਣ ਲੱਗ ਜਾਂਦੀ ਆ।
ਠੀਕ ਹੈ। ਜੇ ਆਪਾਂ ਵੀ ਕਹਿ ਦਈਏ ਪੂਰਾ ਆਰਗੈਨਿਕ ਬਣਾ ਕੇ ਖਾਣਾ ਗਾ,
ਹਾਂ ਫਿਰ ਉਹ ਨਹੀਂ, ਤੁਸੀਂ ਕਿੰਨੀ ਵਧੀਆ ਚੀਜ਼ ਬਣਾ ਲਓ, ਜੇ ਉਹ 'ਚੋਂ ਸਮੈਲ ਆ ਗਈ ਪੈਟਰੋਲ ਦੀ ਜਾਂ ਡੀਜ਼ਲ ਦੀ, ਫਿਰ ਕੀ ਆਸਰਾ।
ਫੇਰ ਕੀ ਫਾਇਦਾ?
ਹਾਂ, ਹੁਣ ਇਹਨੂੰ ਆਪਾਂ ਐਵੇਂ ਯਾਰ 2 ਮਿੰਟ ਵੱਧ ਲੱਗ ਜਾਣਗੇ ਅੱਗ ਨੂੰ। ਪਲਾਸਟਿਕ ਲਿਫਾਫੇ ਨੇ ਜਦੇ ਅੱਗ ਫੜ ਲੈਣੀ ਆ, ਕਿਉਂਕਿ ਇਹਨੇ ਜਦ ਤੱਕ ਆਪਾਂ ਤੌੜੀ ਧਰਨੀ ਆ, ਪਲਾਸਟਿਕ ਨੇ ਮੱਚ ਮੱਚ ਕੇ ਖਤਮ ਹੋ ਜਾਣਾ।
ਉਦੋਂ ਨੂੰ ਪਕੜ ਜੂ ਕੰਮ।
ਹਾਂ ਪਗਲ ਜੂ। ਉਹ ਤਾਂ ਜੇ ਗਰਮੀ ਹੋਵੇ ਨਾ, ਪਲਾਸਟਿਕ ਦਾ ਲਿਫਾਫਾ ਵੀ ਲਾਉਣ ਦੀ ਲੋੜ ਨਹੀਂ, ਫਿਰ ਤਾਂ ਮਾੜਾ ਜਿਹਾ ਗੱਤਾ ਲਾ ਦਿਓ, ਗੱਤੇ ਦਾ ਇੱਕ ਪੀਸ ਹਨਾ, ਫੇਰ ਠੀਕ, ਫੇਰ ਕੁਝ ਨਹੀਂ ਹੁੰਦਾ, ਕਿਉਂਕਿ ਗੱਤਾ ਤਾਂ ਹੁੰਦੇ ਲੱਕੜੀ ਆ, ਕੋਈ ਲੱਕੜ ਤੋਂ ਹੀ ਬਣਦਾ ਨਾ ਕਾਰਡਬੋਰਡ ਜਿਹਾ।
ਹਾਂ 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 ਹਾਂ।
ਇਹ ਅਸੀਂ ਡਬਲ ਕੰਮ ਲੈਂਦੇ ਆ, ਜਿਹੜੇ ਡੱਬਿਆਂ 'ਚ ਦਾਰੂ ਲਿਆਉਂਦੇ ਆ ਉਹ ਡੱਬੇ ਤੋਂ ਅਸੀਂ ਕੰਮ ਲੈਂਦੇ ਆ, ਜਾਂਦੀ ਗਾਰਬੇਜ ਤੋਂ ਵੀ ਕੰਮ ਲੈਂਦੇ ਆ।
ਚਲੋ ਹਾਂ ਹਾਂ, ਖਾਣ ਪੀਣ ਦੇ ਸ਼ੌਕੀਨ ਆ ਜੀ, ਹੈਨਾ, ਹਿਸਾਬ ਕਿਤਾਬ ਹਰੇਕ ਦਾ।
ਨਹੀਂ ਆਪਾਂ ਸੱਚੀ ਗੱਲ ਕਹਿੰਦੇ ਐਵੇਂ ਹੈ ਨਾ, ਆਪਾਂ ਸੋਹਾਂ ਪਾਈ ਜਾਈਏ ਨਾ।
ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ, ਹਾਂ। ਇਹਦੇ 'ਚ ਕੀ ਉਹ ਆ ਜੀ।
ਬਸ ਹੁਣ ਜਦ ਤੱਕ ਇਹ ਅੱਗ ਮਰੂਗੀ, ਜਦ ਤੱਕ ਮੈਂ ਤੌੜੀ ਧੋ ਧੂ ਕੇ ਤਿਆਰ ਕਰ ਲੈਣੀ ਆ।
ਹਾਂਜੀ।
ਅੱਜ ਬਣਾਵਾਂਗੇ ਆਪਾਂ ਸਾਗ ਤੇ ਮੋਠ, ਈਵਨਿੰਗ ਤੁਹਾਨੂੰ ਸਾਰਾ ਦਿਖਾਵਾਂਗੇ। ਹੁਣ ਇਹ 'ਚ ਅੱਗਾਂ ਆ ਜਾਣਗੇ ਤਿੰਨ, ਇੱਕ ਅੱਗ ਜਦੋਂ ਬਹਿ ਗਈ ਹਨਾ, ਆਪਾਂ ਨੂੰ ਪਤਾ ਲੱਗ ਜਾਣਾ 2-3 ਕੁ ਘੰਟਿਆਂ ਨੂੰ।
ਹਾਂ। ਅੱਜ ਤੱਕ ਤਾਂ ਅਸੀਂ ਵਗ ਜਾਂਗੇ ਪਿੰਡ।
ਕੋਈ ਨਾ ਤੁਹਾਨੂੰ ਨਾਲ ਪਾ ਦਿਆਂਗੇ ਸਬਜ਼ੀ ਦਾਲ, ਉਹਨੂੰ ਫਿਰ ਹਿਲਾ ਲੈਣਾ ਆਪਾਂ ਅੱਗ, ਫਿਰ ਨਵੀਆਂ ਪਾਥੀਆਂ ਚਣ ਦੇਣੀਆਂ ਤੌੜੀ ਬਾਹਰ ਕੱਢ ਕੇ। ਫਿਰ ਉਹ ਤੋਂ ਬਾਅਦ ਚੋਂ ਫਿਰ ਉਹ ਇੱਕ ਵਾਰੀ ਹਿਲਾ ਕੇ ਫਿਰ ਜਾਣੀ ਦੀ ਤਿੰਨ ਅੱਗਾਂ 'ਚ, ਉਹ ਗਰਮੀਆਂ 'ਚ ਦੋ ਅੱਗਾਂ ਬਹੁਤ ਆ ਹਨਾ।
ਹੁਣ ਤਾਂ ਨਾ
ਹੁਣ ਅੱਜ ਕੱਲ੍ਹ ਠੰਡਾ, ਹੁਣ ਤਿੰਨ ਅੱਗਾਂ ਲਾਊ, ਕਿਉਂਕਿ ਇੱਕ ਅੱਗ ਤੇ ਤਾਂ ਮਸਾ ਹਿੱਲਣ ਜਿਹੀ ਲੱਗਣਾ ਉਹਨੇ, ਦੂਜੀ ਅੱਗ ਤੇ ਰਿੱਝਣ ਲੱਗ ਜਾਣਾ, ਤੀਜੀ ਅੱਗ ਤੇ ਤਾਂ ਬਸ ਕੋਈ ਲੋੜ ਹੀ ਨਹੀਂ। ਅਸੀਂ ਇਹ 'ਚ ਅਸੀਂ ਕੋਈ ਤੜਕਾ ਨਹੀਂ ਲਾਉਣਾ।
ਬਰੋਲੇ ਬਣ ਜਾਣਾ।
ਇੱਕ ਪਿਆਜ਼ ਪਾਉਣਾ, ਲਸਣ ਦੀਆਂ ਚਾਰ ਪੰਜ ਗੰਢੀਆਂ ਤੇ ਅਦਰਕ ਦਾ ਥੋੜ੍ਹਾ ਜਿਹਾ ਪੀਸ ਹਨਾ, ਤੇ ਹਰੀ ਮਿਰਚ ਤਿੰਨ ਚਾਰ ਕੁ, ਤੇ ਲੂਣ ਦਾ ਇੱਕ ਚਮਚਾ ਹਨਾ, ਤੇ ਦੂਜਾ ਕੀ ਉਹਨੂੰ ਕਹਿੰਦੇ ਹੁੰਦੇ ਆ, ਇੱਕ ਟਮਾਟਰ ਵੱਢ ਕੇ ਸੁੱਟ ਦਿਆਂਗੇ, ਹਲਦੀ ਦਾ ਇੱਕ ਚਮਚਾ, ਉਹਦੇ ਵਿੱਚ ਤੇ ਕੀ ਕਰਨਾ, ਉਹਦੇ ਉੱਤੇ ਸਰੋਂ ਦੇ ਤੇਲ ਦੇ 2 ਚਮਚੇ ਪਾ ਦੇਣੇ ਆ, ਕਿਉਂਕਿ ਹਲਦੀ ਆ ਜਿਹੜੀ, ਜੇ ਸਰੋਂ ਦਾ ਤੇਲ ਨਾ ਪਾਈਏ ਉੱਬਲ ਕੇ ਬਾਹਰ ਨਿਕਲ ਜੂ, ਸਰੋਂ ਦੇ ਤੇਲ ਨੇ ਉੱਬਲ ਨਹੀਂ ਦੇਣੀ, ਠੀਕ ਹੈ ਨਾ। ਇਹਨੂੰ ਕੋਈ ਤੜਕਾ ਨਹੀਂ ਲਾਉਣਾ, ਬਸ ਇਸ ਤਰ੍ਹਾਂ ਹੀ ਇਹ ਆਪਾਂ ਸਿੱਧੀ ਪਲੇਟਾਂ 'ਚ ਜਾਣੀ ਆ ਇੱਥੋਂ।
ਖਾਣ ਪੀਣ ਬਣਾਉਣ ਵਾਲੇ ਨਾ ਇਹ ਚਿੱਬ ਕੱਢ ਦਿੰਦੇ ਆ ਜੀ। ਸਵੇਰੇ ਚਾਹ ਵੀ ਜਿਹੜਾ ਬਾਈ ਹੁਣ ਇਹ ਆਪ ਹੀ ਬਣਾਉਂਦੇ ਆ, ਕਹਿੰਦੇ ਆ ਪਾਸੇ ਹੋ ਜਾਓ ਤੁਸੀਂ।
ਹਾਂ, ਦੇਖੋ ਆਪਾਂ ਚਾਹ ਬਣਾਈ ਆ, ਕਦੇ ਕਿਸੇ ਨੇ ਕਿਹਾ ਵੀ ਮਿੱਠਾ ਤੇਜ਼ ਆ ਜਾਂ ਘੱਟ ਆ? ਮਿੱਠਾ ਅਸੀਂ ਪਾਉਂਦੇ ਨਹੀਂ, ਅਸੀਂ ਪਾਉਂਦੇ ਹਾਂ ਸ਼ੱਕਰ ਥੋੜੀ ਬਹੁਤੀ ਉਹ ਵੀ।
ਐਂ ਕਿਵੇਂ ਕਹਿ ਦਾਂਗੇ ਜੀ। ਠੀਕ ਹੈ ਜੀ।
ਆਹ ਦੇਖ,
ਕਿੱਧਰ ਉਲਝੇ ਫਿਰਦੇ ਹੋ ਜੀ?
ਉਹ ਹੁਣ ਸਮਾਨ ਪੂਰਾ ਕਰਦਾ ਪੂਰਾ, ਫਿਰ ਆਪਾਂ ਜਾਣਾ। ਓਏ ਕੋਰੇ, ਉਹ ਲੂਣ ਘੱਟ, ਲੂਣ ਹੈ ਨਹੀਂ, ਲੂਣ ਥੋੜਾ ਡੱਬੀ 'ਚ। ਹਲਦੀ ਹੋ ਰਹਿ ਗਈ ਆ, ਲਿਆ ਤਾਂ ਹਲਦੀ ਕੱਢ ਮਾੜੀ ਜਿਹੀ ਪਊਗੀ ਹੋਰ, ਘੱਟ ਨਾ ਜਾਵੇ ਕਿਤੇ। ਇਹ ਆਪਾਂ ਨੂੰ ਕੋਈ ਚੀਜ਼ ਐਡ ਕਰਨ ਦੀ ਲੋੜ ਨਹੀਂ, ਸਾਰਾ ਕੁਝ ਪੈ ਜਾਣਾ ਇਹ 'ਚ। ਲੂਣ ਥੋੜਾ ਉਹਦਾ
ਕਾਲੀ ਮਿਰਚ ਵੀ ਪਊਗੀ?
ਪਾ ਦੀਆਂ ਪੰਜ ਚਾਰ ਕੁ ਬਸ।
ਲੋਟਾ ਬੈਬਾਦੀ ਤੋਂ।
ਉਹ ਹਲਦੀ ਲਿਆ ਦੇ ਮਾੜੀ ਜੀ ਹਲਦਾ ਉਹ।
ਇਹ ਕਿਹੜਾ ਟੂਣਾ ਗਾ?
ਇਹਦੇ ਨਾਲ ਫਿਰ ਉਹ ਜਿਹੜੀ ਉਬਾਲਾ ਆਊਗਾ, ਹਲਦੀ ਬਾਹਰ ਨਹੀਂ ਜਾਊਗੀ।
ਹਾਂ,
ਸਮਝ ਗੱਲ ਨਾ, ਫਿਰ ਵਿੱਚ ਹੀ ਰਹੂ।
ਹਲਦੀ ਬਾਹਰ ਨਹੀਂ ਜਾਂਦੀ। ਕਿਉਂ ਹਰਪਾਲ?
ਹਾਂਜੀ,
ਲੂਣ ਮਿਰਚ ਦੇ ਵਿੱਚ ਸਰੋਂ ਦਾ ਤੇਲ ਪਹਿਲਾਂ ਹੀ।
ਹਾਂ, ਫਿਰ ਹੁਣ ਉਹ 'ਚ ਆਪਾਂ ਕੋਈ ਤੜਕਾ ਨਹੀਂ ਲਾਉਣਾ, ਕੁਝ ਨਹੀਂ, ਉਹ 'ਚ ਪਹਿਲਾਂ ਹੀ ਜਿਹੜਾ ਕੋਈ ਪੈਣਾ ਸੀ ਪੈ ਗਿਆ ਬਸ। ਇਹਦੇ ਨਾਲ ਹਲਦੀ ਆ ਜਿਹੜੀ ਬਿਲਕੁਲ ਬਾਹਰ ਨਹੀਂ ਜਾਊਗੀ।
ਹਾਂ,
ਓਏ ਹਲਦੀ ਦੇ ਦੇ ਮੈਨੂੰ ਚਮਚਾ ਕੁ, ਤੇ ਲੂਣ ਦਾ ਚਮਚਾ ਦੇ ਇੱਕ, ਬਸ ਆਪਣਾ ਹੁਣ ਤਿਆਰ ਆ ਸਾਰਾ ਕੁਛ, ਹੈ ਨਾ। ਇਹ ਆਮ ਨਾ ਆਮ ਬੁੜੀਆਂ ਦੇ ਰਲਾਇਆ ਹੁੰਦਾ, ਹੁਣ ਇਹਨੂੰ ਲੋੜ ਨਹੀਂ ਆਪਾਂ ਨੂੰ।
ਆ ਸਿੱਟਾ ਵਿੱਚ ਦੀ
ਉੱਤੋਂ ਦੀ ਘਿਓ ਪਾਉਣਾ ਨਹੀਂ, ਆਹ ਪਾ ਦੇ ਵਿੱਚ ਹੀ। ਬਾਹਲਾ ਨਹੀਂ, ਇਹ ਕੱਢ ਕੱਢ ਜਾਣ ਮੜ ਜੇ ਕਰਨਾ ਦੇਖਾ ਜਿੱਦਾਂ ਬਾਹਲਾ ਨਹੀਂ ਇਹ ਪੀਣਾ ਨਹੀਂ।
ਅਦਰਕ ਦਾ ਬਾਹਲਾ ਉਹ
ਕੋਰੇ ਇੱਕ ਮਿੰਟ, ਇੱਕ ਲੂਣ ਦੇ ਦੇ ਮਾੜਾ ਜਿਹਾ, ਇੱਕ ਹਲਦੀ ਚਾਹੀਦੀ ਅੱਧਾ ਕੁ ਚਮਚਾ।
ਹਾਂਜੀ, ਮੈਂ ਕੱਢੀ ਤਾਂ ਪਈ ਆ ਉਹਦੀ।
ਕਿੱਥੇ ਆ? ਉਹ ਤਾਂ ਹੈ ਨਹੀਂ, ਇਹ ਤਾਂ ਹੈ ਨਹੀਂ, ਇਹ ਤਾਂ ਮੁੱਕ ਗਈ।
ਆ ਲੈ ਯਾਰ।
ਲੂਣ ਵੀ ਚਾਹੀਦਾ।
ਕਿਉਂ
ਕਿੱਥੇ ਜਾਇਆ ਜੀ?
ਕਿਉਂ ਕੀ
ਟੈਕਟਾ ਦੇ
ਲੂਣ ਕਿੱਥੇ ਆ? ਆ ਕੀ ਲੂਣ ਆ ਕੀ ਆ, ਖੰਡ ਦਾ ਨਹੀਂ, ਮੈਨੂੰ ਕੀ ਪਤਾ ਯਾਰ, ਉਹ ਲੋ ਹਲਦੀ ਆ।
ਆ ਗਈ, ਆ ਗਈ, ਆ ਗਈ, ਆ ਗਈ ਚੱਕੀ।
ਚੱਪਲ ਨਾ ਥੱਲੇ ਧਰਿਆ, ਕਰ ਤੁਰ ਕੇ ਰੱਖ। ਇੱਕ ਮਿੰਟ, ਕੰਮ ਲੈ ਇੱਥੋਂ। ਵੇਟ ਕਰ, ਵੇਟ ਕਰ, ਵੇਟ ਕਰ, ਵੇਟ ਕਰ। ਸਤਨਾਮ ਜੀ। ਆ ਚੀਜ਼ਾਂ ਵੀ ਕਰਦੇ ਐਡ ਮੁੰਡਿਆ।
ਕਰਤੀਆਂ ਕਰਤੀਆਂ ਜੀ।
ਮੈਂ ਦੂਜੀਆਂ ਉਹ ਜਿਹੜੀਆਂ ਮੈਂ ਉਹਦੇ ਕੋਲੇ ਪਈਆਂ, ਉਹਦੇ ਉਹ ਆ ਖੋਲ ਕੇ ਹੀ ਸਾਰਾ ਕੁਝ ਜਿਹਨੇ ਤੜਕਾ ਲਾਉਣਾ ਨਾ, ਸਾਰਾ ਇਕੱਠਾ ਹੀ ਕਰਤਾ ਕੰਮ ਆਪਾਂ, ਕੋਈ ਤੜਕਾ ਨਹੀਂ ਲੱਗਣਾ ਇਹਨੂੰ ਉੱਤੇ ਐਕਸਟਰਾ।
ਕਿਹੜੀਆਂ? ਅੱਛਾ, ਹਾਂ, ਇਹਦੇ ਚ ਐਡ ਕਰਦੇ ਕੁੱਜੇ ਚ।
ਆ ਫੜ ਤੂੰ।
ਕੁੱਜਾ ਆਪਾਂ ਕਹਿੰਦੇ
ਆ ਕੱਢ ਲਈ ਫਰੇਮ ਜਿਹਾ ਨਾ ਪੈਸੇ ਦੀ, ਹੌਲੀ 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 ਉਹ ਵਿੱਚ ਹੀ ਝਾੜ ਦੇ ਨੂੰ। ਆਹ
ਮੈਂ ਤਾਂ ਕਰ ਚੱਲਿਆ ਸੀ ਕੰਮ।
ਮੈਂ ਤਾਂ ਤੈਨੂੰ ਪਹਿਲੇ ਦੇਖ ਲਿਆ ਸੀ, ਮੈਂ ਕਿਹਾ ਹਾਲਾਤ ਜੇ ਤੇਰੇ ਵਿੱਚ ਸਿੱਟਣ ਵਾਲੇ ਹੀ ਲੱਗਦੇ ਸੀ। ਪਾ ਦੇ ਮੁੜ ਕੇ ਚਮਚੇ ਨਾਲ ਕੱਢ ਕੇ ਪਾ ਦੀ। ਲੈ ਫੜ, ਪਹਿਲੇ ਚਮਚੇ ਨਾਲ ਕੱਢ ਦੇ ਸਾਰਾ, ਸਾਰਾ ਕੱਢ ਕੇ ਪਾ ਦੇ ਵਿੱਚ।
ਚਮਚਾ।
ਚੱਪਣ ਕਦੇ ਵੀ ਐਂ ਨਹੀਂ ਰੱਖੀਦਾ ਹੁੰਦਾ।
ਅੱਛਾ।
ਐਂ ਆ ਗਿਆ ਤਾਂ ਉਬਾਲਾ ਆ ਕੇ ਇਹਨੇ ਬੰਦ ਹੋ ਜਾਣਾ। ਚੱਪਣ ਹਮੇਸ਼ਾ ਐਂ ਰੱਖੋ, ਐਂ ਕਿਉਂਕਿ ਉਹਨਾਂ ਕਿੰਨਾ ਗੈਪ ਵੱਧ ਗਿਆ ਇਹਨੂੰ, ਹਵਾ ਦਾ ਗੈਪ। ਹੁਣ ਦੇਖ ਇੱਥੇ ਹਵਾ ਦੀ ਬੰਦ ਹੋ ਜਾਣੀ ਆ, ਇਹ ਇੱਥੇ ਨੂੰ ਕਿੰਨਾ ਗੈਪ ਹੋਰ ਮਿਲ ਗਿਆ, ਠੀਕ ਆ ਨਾ? ਇਹ ਆ ਦੇਖ, ਇਹ ਵੀ ਤਰੀਕਾ ਇੱਕ।
ਤੇ ਕੜਛੀ ਨਹੀਂ ਮਾਰਨੀ?
ਨਹੀਂ ਯਾਰ, ਕੋਈ ਕੜਛੀ ਨਹੀਂ ਮਾਰਨੀ।
ਕੜਛੀ ਤਾਂ
ਕੋਕੜੂ ਰਹਿ ਜੂਗਾ।
ਨਹੀਂ ਨਹੀਂ ਯਾਰ, ਐਵੇਂ ਜੇ ਰਹਿ ਗਿਆ ਸਾਰੇ ਮੈਨੂੰ ਕਹਿਣਗੇ ਆਹ ਕੀ ਕਰਤਾ।
ਕੋਕੜੂ ਨਹੀਂ ਯਾਰ, ਫੁੱਟ ਜਾਂਦੀ ਹੁੰਦੀ ਆ ਫਿਰ ਘੜੀ।
ਨਹੀਂ, ਫੁੱਟਣ ਫੁੱਟਣ ਦਾ ਵੀ ਕੋਈ ਚਾਂਸ ਨਹੀਂ, ਉਹੀ ਯਾਰ ਉਹ ਚੱਕੇ ਲਿਆਉਣਾ ਸੀਗਾ। ਫੇਰ 3 ਘੰਟਿਆਂ ਨੂੰ ਇੱਕ ਪਾਸੇ ਹੋਰ, ਜੇ ਗਰਮੀਆਂ ਹੁਣ ਦੋ ਅੱਗਾਂ ਬਹੁਤ ਆ, ਹੁਣ ਤਿੰਨ ਅੱਗਾਂ ਪੈਣੀਆਂ, ਕੋਈ ਤੜਕਾ ਨਹੀਂ ਲਾਉਣਾ, ਇੰਨੀ ਟੇਸਟੀ ਬਣਦੀ, ਗੱਲਾਂ ਹੀ ਛੱਡ ਦੋ।
ਭੂਆ ਜੀ ਸਿੱਖ ਗਏ।
ਹਰਪਾਲ, ਬਿੱਟੂ, ਤੁਸੀਂ ਖਾ ਖਾ ਕੇ ਨਾ ਉਹ ਕੀ ਕਹਿੰਦੇ ਹੁੰਦੇ ਆਗੇ, ਨਾਲ ਇਹਦੇ ਬਲੌਗ ਦੇ ਵਿੱਚ ਬਣਾ ਦਿਓ ਵੀ ਕਿਵੇਂ ਬਣਾਉਂਦੇ ਆ।
ਹਾਂ, ਪਾਤੀ ਪਾਤੀ ਪਾਤੀ।
ਕੋਈ ਕੋਈ ਅੱਜ ਅਸੀਂ ਜਵਾਬ
ਉੱਪਰ ਜੀ, ਅੱਜ ਕਿੱਦਾਂ ਦੇ ਘਰੇ ਰੋਟੀਆਂ ਖਵਾਉਂਗੇ?
ਅੱਜ ਆਪਾਂ ਆਪਣੇ ਕਨੇਡਾ ਤੋਂ ਫੈਮਿਲੀ ਆ।
ਅੱਛਾ।
ਉਹ ਉਹਨਾਂ ਦੇ ਜਵਾਕ ਬੱਚੇ ਬਾਹਰ ਨੇ, ਦੋਨੇ ਮੀਆਂ ਬੀਬੀ ਰਹਿੰਦੇ ਇੱਥੇ ਘਰ ਵਾਲੀ ਦੇ।
ਠੀਕ ਹੈ। ਹਾਂ ਹਾਂ ਹਾਂ।
ਉਹ ਆਪਾਂ ਨੂੰ ਚੁੱਲ੍ਹੇ ਨਾਲ ਦਾ ਉਹਨਾਂ ਦੇ ਅੱਜ
ਠੀਕ।
Every day every day every ਡੇ ਰੋਟੀ ਹੱਥ ਨੂੰ ਸਵੇਰ ਦੀ ਉਹਨਾਂ ਦੇ ਵਿਚਾਰਿਆਂ ਦੀ।
every ਹਾਂ
ਉਹਨਾਂ ਦੀ ਹੈਗੀ।
ਹਾਂ,
ਹਾਂ, ਸਵੇਰੇ ਸਵੇਰੇ ਅਸੀਂ ਇੱਥੇ ਖਾ ਕੇ ਜਾਂਦੇ ਆ, ਸ਼ਾਮ ਨੂੰ ਘਰੇ ਭੇਜ ਦਿੰਦੇ ਆ ਉਹ।
ਉਹ ਹੈਗੀ ਉੱਪਰ ਫੈਮਿਲੀ, ਪੁਰਾਣੇ ਮਿੱਤਰ ਆ ਮੇਰੇ, ਬਹੁਤ ਪੁਰਾਣੇ, ਜਾਣੀ 30 ਸਾਲ ਤੋਂ, 35 ਸਾਲ ਤੋਂ।
ਜਦੀ ਰੋਟੀ ਕੋਈ ਅਗਲਾ ਇੱਕ ਦਿਨ ਨਹੀਂ ਖਵਾਉਂਦਾ, ਐਵਰੀ ਡੇ।
ਮੈਂ ਕਿਹਾ
ਅਸੀਂ ਹੁਣ ਦੇਖ ਲਓ 2 ਮਹੀਨੇ ਰਹਿਣਾ, 2 ਮਹੀਨੇ ਇਹਨਾਂ ਕਰਨੀ ਹੋਈਆਂ
ਹੂੰ।
ਜੇ ਬਿੱਟੂ ਆਪਾਂ ਨਾ ਰੋਟੀ ਨਾ ਖਾਣ ਆਏ,
ਜੇ
ਹਾਂ।
ਗੁੱਸੇ ਹੋ ਜਾਂਦੇ ਆ।
ਜਾਣੀ ਆਪਣੇ ਨਾਲ ਲੜਾਈ ਪੱਕੀ ਆ ਇਹਨਾਂ ਦੀ, ਪੱਕੇ ਗੁੱਸੇ ਆ
ਅੱਛਾ। ਆ ਮੈਂ ਤੇ ਬਾਈ ਰਾਤ ਨੂੰ ਆਏ ਸੀਗੇ ਇੱਥੇ ਇੱਕ ਦਿਨ, ਪਰਸੋਂ ਜਿੱਦੇ ਅਸੀਂ ਆਏ ਆਂਗੇ ਉਹਦੇ ਆਏ ਸੀਗੇ।
ਇੱਥੇ ਹੀ ਆ ਜੀ।
ਇਹ। ਜਾਣੀ ਮੇਰਾ ਫੋਨ ਲੈਂਦਾ, ਇਹ ਫੈਮਿਲੀ ਜਾਣੀ ਇਹ ਆਪਣੇ ਨਾਲ ਗੁੱਸੇ ਹੁੰਦੇ ਆ, ਨਹੀਂ ਰੋਟੀ ਖਾਣਾ ਦੇ।
ਹੋਰ ਕੋਈ ਮੈਂ ਕਿਹਾ ਜਾਣੇ ਨਾ ਜਾਣੇ, ਬੱਸੀਆਂ ਪਿੰਡ ਤਾਂ ਜਾਣਨ ਲੱਗ ਜੂ ਸਾਰਾ।
ਪੂਰਾ ਪੂਰਾ ਫੁੱਲ ਆ।
ਹਾਂਜੀ, ਆ ਗਏ ਮੁੰਡੇ ਵਲੌਗ ਵਾਲੇ। ਆਉਣੇ ਸਾਰੇ ਬੱਚੇ ਨਾਲ
ਇਹ ਉਹ ਬੈਠਾ ਬਾਈ ਕੰਧੋਲੀ ਤੇ ਹੋਇਆ।
ਇੱਥੇ ਚੜੇ ਬੈਠੂਗਾ।
ਵੀਡੀਓ ਚੱਲਦੀ ਹੈ, ਜਵਾਕਾਂ ਦਾ ਫੋਨ ਲਾਇਆ ਲਾ ਫਿਰ ਲਾ ਲਾ
ਇਹ ਕੱਢਦੀ ਬਾਹਰ ਖੱਟੀ ਨਾ ਹੋ ਜੇ ਪਈ
ਰੈਡੀ।
ਮਹਾਰਾਜ ਸਤਿ ਸ੍ਰੀ ਅਕਾਲ, ਕੀ ਹਾਲ ਹੈ ਜੀ? ਠੀਕ ਹੋ ਜੀ? ਚੜ੍ਹਦੀ ਕਲਾ। ਸਤਿ ਸ੍ਰੀ ਅਕਾਲ, ਠੀਕ ਹੋ?
ਆਹ ਦੇਖੋ ਜੀ, ਪੰਜਾਬ ਚ ਆਹ ਮੌਜਾਂ, ਗੈਸ ਗੂਸ ਤੇ ਕੁਛ ਨਹੀਂ। ਉਹ ਦੇਖੋ ਜਿਹੜੀ ਚੁੱਲ੍ਹੇ ਤੇ ਚੀਜ਼, ਇਹ ਵੀ ਉਹ ਦੇਖੋ ਪਾਥੀ, ਪਾਥੀ ਤੇ ਜਿੱਦਾਂ ਜਿਹੜੀ ਆਪਣੀ ਘਰੇ ਬਣਾਉਂਦੀਆਂ ਬੀਬੀਆਂ।
ਹਾਂ।
ਮੱਕੀਆਂ ਮੇਥਿਆਂ ਦੀਆਂ ਨੇ।
ਉਹਦੇ ਮੇਥਿਆਂ ਵਾਲੀਆਂ
ਗਾਲ
ਮੱਕੀਆਂ ਮੱਕੀ ਦੀਆਂ।
ਤੂੰ ਵੀ ਜਾ ਪਾ।
ਲੈ ਭਾਈ ਬੱਲੇ ਬੱਲੇ, ਕੱਲ ਵੀ ਮੇਥੇ ਵਾਲੀਆਂ ਖਾਧੀਆਂ ਤੇ ਅੱਜ ਫੇਰ।
ਉਹਨਾਂ ਨੂੰ ਤਵੇ ਤੇ ਰਾੜ ਰਾੜ ਕੇ ਦੇਣੀ ਆ ਆਪਾਂ। ਤਵਾ ਲਾ ਲਾਂਗੇ ਤਵੇ ਤੇ, ਮਾੜਾ ਮਾੜਾ ਤੇ ਘਿਓ ਲਾ ਕੇ ਨਾ, ਮਾੜੇ ਜਿਹੇ ਘਿਓ ਲਾ ਕੇ।
ਹਾਂ ਹਾਂ ਹਾਂ, ਮੈਂ ਤਾਂ ਹਾਂ ਬਸ ਤੇਰਾ ਤੇ ਕਰਦੀ ਆ।
ਠੀਕ ਆ, ਹੋਰ ਮਾਤਾ ਜੀ ਠੀਕ ਹੋ?
ਹਾਂ, ਠੀਕ ਆ, ਵਧੀਆ। ਤੁਸੀਂ ਸੁਣਾਓ ਪੁੱਤ, ਕਿੱਦਾਂ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਠੀਕ ਆ।
ਹਾਂਜੀ ਹਾਂਜੀ ਹਾਂ।
ਆ ਦੇ ਲੈ, ਹੁਣ ਮੱਖਣੀ ਤੱਤੀ ਹੋ ਗਈ।
ਠੀਕ ਹੈ ਜੀ।
ਹਾਂ, ਤਾਂ ਹੀ ਤਾਂ ਕਹਿੰਦੇ ਆ ਤਾਂ
ਆ ਗਏ ਜੀ, ਬਸ ਆ ਗਏ। ਉਹ ਭਾਈ ਸਾਹਿਬ ਹੁਣੇ ਜੀ ਥੋੜੇ ਜੇ ਹਾਰੀ
ਉਹ ਹਾਰੀ
ਹਾਰੀ ਦੇ ਕੰਮ ਕਰਨ ਲੱਗ ਗਏ।
ਹਾਰੀ ਤੇ ਕੰਮ ਕਰਨ ਲੱਗ ਗਏ ਜੀ।
ਉਹ ਹਾਰੀ ਚ ਪਾ ਕੇ ਦਾਲ ਬਹਿੰਦਾ ਰੋਜ਼, ਅੱਜ ਫੇਰ ਪਾਈ ਬੈਠਾ।
ਨਹੀਂ, ਕੱਲ ਮਾਂ ਬਣੇ ਸੀ, ਅੱਜ ਮੋਟ ਦੇਖ ਫਿਰ।
ਕੀ ਜਾਂਦਾ
ਵਧੀਆ ਹੈ।
ਤੁਸੀਂ ਸਾਨੂੰ ਇਹਨਾਂ ਨਹੀਂ ਨਾ ਦੇਖੋ।
ਆ ਲਓ ਬਾਈ।
ਸਿੱਧੀ ਜਾਂਦੇ ਸੀ ਘਰੇ, ਨਹੀਂ ਆਉਂਦੇ ਅਸੀਂ, YouTube ਵਾਲੇ ਮੁੰਡੇ ਆਏ।
ਇਹਦਾ ਗਰਾਰੀਆਂ ਵੱਡੀਆਂ ਨੇ, ਹਰਪਾਲ ਖਾ ਲਾ ਰੋਟੀ ਇੱਕ ਅੱਧੀ।
ਆਹ ਵਧੀਆ ਕਰਾਣੀ ਆ।
ਅਸੀਂ ਆਉਂਦੇ ਜਾਈ ਨਾ ਕਿਤੇ ਭੁੱਖੇ
ਅੱਧਾ ਭੁੱਖੇ ਮਾਰ ਦੇਣਗੇ।
ਐਵੇਂ ਹੈ ਹਰਪਾਲ।
ਪਾਣੀ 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 ਨਾਲ ਘੁੰਮੇ
ਬਿੱਟੂ ਬਿੱਟੂ, ਇਹ ਉਹ ਨਹੀਂ ਹੈਗਾ ਆਪਣਾ ਕੰਨਿਆ ਕੁਮਾਰੀ ਨਹੀਂ ਹੈਗੀ, ਇਹ ਪੰਜਾਬ ਆ, ਪੰਜਾਬ ਆ।
ਪਹਿਲਾਂ ਪਾਂਡੇ ਸੰਭੀ ਜਾਂਦਾ ਉਹ ਭਾਂਡੇ, ਉਹ ਪਾਂਡੇ ਪਾਂਡੇ ਸੰਭੀ ਜਾਂਦਾ ਪਾਂਡੇ।
ਆਹੋ, ਨਹੀਂ, ਇਹ ਕੰਨਿਆ ਕੁਮਾਰੀ ਨਹੀਂ ਹੈਗੀ ਬਿੱਟੂ।
ਪਾਂਡੇ ਸਬਜ਼ੀ ਕਹਿੰਦੇ ਤੇ ਪਾਂਡੇ।
ਹਾਂ ਹਾਂ, ਬਿਲਕੁਲ ਉੱਪਰ ਜੀ।
ਬਾਅਦ ਚ ਬਹੁਤ ਬਾਅਦ ਚ ਕਰ ਇਹਨਾਂ
ਇੱਕ ਕਿੱਥੇ ਆਪਾਂ ਤੰਗ, ਇੱਕ ਵਾਲਾ ਕਿੱਥੇ ਤੰਗ ਹੋਈ ਸੀ
ਆ ਲਓ ਜੀ।
ਗਿਆਨੀ।
ਅੰਦਰ?
ਉਹ ਮੈਂ ਕਹਿੰਦਾ ਪ੍ਰਗਟ ਖੜਾ ਹਨਾ, ਮੈਂ ਕਹਿਣ ਲੱਗਾ ਪ੍ਰਗਟ।
ਲੈ,
ਨਹੀਂ ਬਿੱਟੂ, ਅੰਦਰ ਕਿੱਥੇ ਤੰਗ ਹੋਈ ਸੀ?
ਇਹ ਕਿਤੇ ਇੱਥੇ ਆ।
ਚੱਲਦੇ ਆ ਬਸ, ਸੰਦੂਕ ਦੇਖ ਲਗੇ ਜੀ ਬੇਬੇ ਦਾ।
ਚੱਲੀ ਅਮਰਜੀਤ ਕਹਿੰਦਾ ਮੈਂ ਹੁਣ ਘਰੇ ਚਲੇ ਗਿਆ।
ਆ ਲੈ ਚਾਬਾ ਖੋਲੀ ਹਰਪਾਲ, ਖੋਲ ਕੇ ਦਿਖਾ। ਜੇ ਤੂੰ ਖੋਲ ਗਿਆ ਪਾਸ ਆ।
ਹਾਂ,
ਦੋ ਲੱਗਣੀਆਂ ਨੇ ਚਾਬੀਆਂ, ਇੱਕ ਨਹੀਂ ਲੱਗਣੀ। ਨਾ ਨਾ
ਓਏ ਨਹੀਂ, ਇੱਥੇ ਓਏ ਨਹੀਂ, ਇੱਥੇ ਖੋਲ ਕੇ ਲਗਾ ਹੁਣ, ਚੱਲ ਖੋਲ ਇਹਨੂੰ, ਖੋਲ।
ਉਹ ਬੰਦੇ ਦਾ ਜਾ।
ਖੋਲਣਾ ਨਹੀਂ। ਇਹ ਕਹਿੰਦੇ ਨਾ ਕੁੰਡੀ ਤੋਂ ਤਰਵਾ ਦਈਏ, ਇਹਨਾਂ ਨੂੰ ਪਤਾ ਨਹੀਂ ਕਿੱਥੋਂ ਖੋਲਦਾ, ਮੈਨੂੰ ਪਤਾ ਕਿਵੇਂ ਖੋਲਣਗੇ।
ਆਹ ਪੌੜੀ ਸੀ ਕੰਨੀ, ਆਹ ਪੌੜੀ ਆ ਕੋਰੇ, ਆਹ ਪੌੜੀ ਤੋਂ ਮੈਂ ਡਿੱਗਿਆ ਸੀ।
ਤੁਸੀਂ ਸਾਰੇ ਜ਼ੋਰ ਲਾ ਲਓ, ਮੈਂ ਖੋਲੂ। ਤੁਸੀਂ ਜ਼ੋਰ ਲਾਓ ਬਈ।
ਤੂੰ ਪੌੜੀ ਹੈ ਤਾਂ ਮੈਂ ਫੁੱਟ ਭਾਈ।
ਫੇਰ ਲਾ ਦਿੰਦਾ ਲੋਕ।
ਨਾ ਨਾ, ਕਿਆ ਨਾ ਨਾ ਨਾ, ਬਾਹਰ ਆ ਕੇ ਮੈਂ ਖੋਲ੍ਹੇਗਾ ਤੂੰ।
ਤਾਂ ਭਾਵੇਂ ਚੋਰ ਚੂਰ ਨਹੀਂ ਖੋਲ ਸਕਦੇ।
ਨਾ ਵੀਰ ਜੀ, ਧੱਕਾ ਨਹੀਂ।
ਨਹੀਂ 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 ਨਾ, ਕਹਿੰਦੇ ਖੋਲ, ਕਹਿੰਦੇ ਖੋਲ, ਕਹਿੰਦੇ
ਕੋਈ ਉਹ ਦਿਮਾਗ ਲਾਊ ਬੰਦਾ, ਮੈਂ ਦੇਖਾਂ। ਹੋ ਜਾ ਪਰੇ, ਹੋ ਜਾ ਪਰੇ, ਹੋ ਜਾ ਪਰੇ, ਦੇ ਲੋ ਦਿਮਾਗ ਲਾ ਕੇ।
ਸਾਹ ਤਾਂ ਉੱਤੇ ਕਰ ਦਿੰਦੇ ਨੇ, ਆਹ ਪੱਤੀ ਦਾ ਤਾਂ ਕੋਈ ਮਸਲਾ ਨਹੀਂ।
ਇਹ ਖੋਲ ਕੇ ਲਾ ਨਾ, ਦੋ ਚਾਬੀਆਂ ਦੋਨਾਂ ਨੇ ਕੰਮ ਕਰਨਾ, ਦੋਨਾਂ ਚਾਬੀਆਂ ਨੇ ਕੰਮ ਕਰਨਾ,
ਮੈਂ ਪੱਤੀ ਨਾਲ ਪੱਤੀ ਨਾਲ ਪੜਦੀ ਗਾ ਐਡੀ ਗੱਲ।
ਦੋਨੇ ਚਾਬੀਆਂ ਨੇ ਕੰਮ ਕਰਨਾ।
ਜਾ
ਨਾ ਨਾ।
ਆਹ ਵਾ।
ਕਿਉਂ ਦੇਖਿਆ ਡਿਜ਼ਾਈਨ? ਦੇਖ ਤੂੰ ਡਿਜ਼ਾਈਨ ਦੇਖ ਤੂੰ।
ਅੱਛਾ, ਆ ਜੀ।
ਕਿਉਂ ਹਾਂ, ਇਹ
ਆਹ ਖੋਲਣਾ, ਉਹ ਇੱਧਰ ਲੱਗਦੀ ਚਾਬੀ।
ਅੱਛਾ, ਇਹ ਉਹੀ ਦਿੱਤੀ ਹੈਗੀ।
ਪੈਰ ਤੜਾਉਣ ਨੂੰ ਫਿਰਦੇ ਕਿਸੇ ਲੋਕ। ਅਜੇ ਤੇਲ ਪਾਉਣਾ ਥੱਲੇ ਲੋਕ।
ਨਹੀਂ ਨਹੀਂ, ਇੱਕ ਇੱਥੇ ਵੀ ਲੱਗਦੀ ਆ, ਦੋ ਚਾਬੀਆਂ
ਅੱਛਾ, ਇੱਕ ਇੱਥੇ ਲੱਗਦੀ
ਛੋਟੀ ਚਾਬੀ,
ਲੱਗਦੀਆਂ।
ਆ,
ਛੋਟੀ ਚਾਬੀ ਆ ਲੱਗੂ।
ਦੋ ਲਾ ਗਈਆਂ।
ਆ ਇੱਥੇ।
ਇੱਕ ਚਾਬੀ ਹੋਰ ਕਾਕਾ, ਛੋਟੀ ਚਾਬੀ ਹੋਰ ਕਿੱਥੇ ਆ?
ਹਾਂ, ਛੱਡ ਬਾਈ।
ਵਿੱਚ ਹੀ ਆ, ਵਿੱਚ
ਹਾਂ ਦੇ।
ਇੱਥੇ ਦੇ ਖੋਲ ਹੁਣ ਇਹਨੂੰ ਖੋਲ।
ਜਦੋਂ ਨੂੰ ਖੋਲਿਆ ਵਿੱਚ ਹੀ ਪਈਆਂ ਚਾਬੀਆਂ, ਇਹ ਅੰਦਰ ਵੀ ਚਾਬੀਆਂ ਪਈਆਂ।
ਅਜੇ
ਨਹੀਂ ਨਹੀਂ, ਇੱਧਰ ਹੀ ਲੱਗਣੀ ਆਉਣੀ।
ਇੱਕ ਝੜ ਹੋਰ ਹੋਊ।
ਨਹੀਂ, ਛੋਟੀ ਲੱਗਣੀ, ਛੋਟੀ, ਉਹ ਵੱਡੀ ਹੈ।
ਨਹੀਂ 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 ਨਹੀਂ, ਇੱਧਰ ਵਾਲੀ ਲੱਗੂ ਨਹੀਂ।
ਨਹੀਂ,
ਹਾਂ, ਹੁਣ ਖੁੱਲ ਗਿਆ।
ਦੋ।
ਲੈ ਬਾਈ।
ਹੁਣ ਅੰਦਰ ਵੀ ਚਾਬੀਆਂ ਪਈਆਂ ਹੋਈਆਂ।
ਅੱਛਾ, ਅੰਦਰ ਇਹੋ ਜਿਹੇ ਲੋਕ ਆ ਨਾ, ਤੂੰ ਲੱਭ ਹੀ ਨਹੀਂ ਸਕਦਾ। ਇੱਕ ਮਿੰਟ, ਇੱਕ ਤਾਂ ਆਹ ਦੇਖ, ਇਹਨੂੰ ਆਹ ਦੇਖ, ਚਾਬੀ ਐ ਜੰਪ ਦੇ ਕੇ ਲੱਗਣੀ ਆ। ਦੇ ਲਾ, ਹੈਲੋ।
ਹਾਂਜੀ।
ਇਹ ਇੱਥੇ ਬੜੀ ਗੱਲ ਚਾਨਣ ਕਰ ਲਾ, ਇਹ ਖੜੀ 400 ਸਾਲ ਪੁਰਾਣੀ ਹੋਊ, ਇਹ ਹਿਸਾਬ ਨਾਲ ਲਾ ਤੂੰ। ਹੈਲੋ, ਆਹ ਦੇਖ, ਇੱਥੇ ਵੀ ਦਿਖਾਣੇ ਆ ਇਹਦੀ, ਅਜੇ ਅਜੇ ਸਪਰਿੰਗ ਖਰਾਬ ਨਹੀਂ ਹੋਇਆ। ਦੇਖ, ਇਹ ਚਾਬੀ ਲੱਗਦੀ, ਇਹ ਚਾਬੀ ਕਿੱਥੇ ਆ ਦੂਜੇ ਕਾਕੇ ਨਾਲ ਦੀ ਆ?
ਵਿੱਚ ਹੀ ਆ।
ਇਹ ਲਿਆਂਦਾ ਕਿੱਥੋਂ ਸੀਗਾ?
ਸਾਡੇ ਦਾਦਿਆਂ ਪੜਦਾਦਿਆਂ ਦਾ।
ਅੱਛਾ।
ਖੜਦਾ ਆ ਇੱਥੋਂ ਮੇਰੇ ਤਾਂ ਇੱਥੇ ਚਾਬੀ ਲੱਗ ਨਾ।
ਚਾਬੀ ਕਿੱਥੇ? ਨਹੀਂ ਨਹੀਂ, ਉਹ ਉਹੀ ਦੇ, ਉਹੀ ਚਾਬੀ ਦੇ ਦੋ। ਉਹ ਤਾਂ ਹੋਰ ਆ ਯਾਰ, ਚਾਰ ਚਾਬੀਆਂ, ਨਿੱਕੇ ਚਾਬੀਆਂ ਹੋਰ ਦੋ ਆ, ਉਹ ਕਿੱਥੇ ਆ?
ਉਹੀ ਉਹੀ ਉਹ ਸਿਰ ਤੇ ਨਾ ਮਰਵਾ ਦੂਗਾ ਯਾਰ ਮਾਰਾ।
ਵਾਲੀਆਂ ਭੈਣ ਅੱਡਾ ਨਹੀਂ ਵਿੱਚ ਨਹੀਂ ਲਫੜਾ ਤੇ ਚਾਬੀ ਨੂੰ ਦੇਖ, ਉਹ ਦੂਜੀ ਕਿੱਥੇ ਆ?
ਉਹੀ ਲੱਗਣੀ ਆ, ਉਹੀ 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 ਉਹੀ।
ਫੜਨਾ ਹੀ ਔਖਾ ਯਾਰ।
ਬਾਹਲਾ ਖਤਰਨਾਕ ਲੋਹਾ ਨਾ, ਉਵੇਂ ਹੀ ਪਿਆਗਾ। ਫੁੱਫੜ ਜੀ
ਬਠਿੰਡਾ, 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 ਰਾਮਪੁਰਾ, ਬਠਿੰਡਾ, ਰਾਮਪੁਰਾ, ਬਰਨਾਲਾ।
ਉਹ ਬਿੱਲਾ ਹੁੰਦਾ ਸੀ ਮੁੰਡਾ ਬਾਜੀ ਕਰਦਾ ਬਾਈ, ਹੁੰਦਾ ਇੱਥੇ ਕਿ
ਠੀਕ ਹੈ ਜੀ। ਫਿਰ
ਠੀਕ ਆ ਜੀ, ਮਿਲਦੇ ਆ ਕੱਲ।
ਨਹੀਂ?
ਬਾਈ ਨੂੰ ਕਹੇ ਦਾਲ ਟਾਈਮ ਨਾਲ ਖਾ ਲਿਓ,
ਓਕੇ, ਠੀਕ ਆ।
ਆਹ ਦੇਖ ਲਾ ਜਿਹਦੀ ਮੈਂ ਗੱਲਾਂ ਕਰਦਾ।
ਕਿਤੇ ਹਾਰੀ ਚ ਹੀ ਨਾ ਪਈ ਰਹੇ। ਮੈਂ ਕਿਹਾ ਦਾਲ ਟਾਈਮ ਨਾਲ ਖਾ ਲਿਓ।
ਨਹੀਂ, ਉਹ ਖਾਣੇ ਆ। ਹੈਲੋ, ਵੀਡੀਓ ਬਣਾਉਣੀ ਆ?
ਹਾਂ ਹਾਂ, ਚੜ੍ਹਦੇ ਆ ਫਿਰ, ਬੱਸ ਤੁਰਨ ਵਾਲੀ ਆ।
ਨਹੀਂ ਨਹੀਂ, ਕੋਈ ਨਹੀਂ, ਮੈਂ ਤੈਨੂੰ ਉਂਗਲੀਆਂ ਬਾਰੇ ਦੱਸ ਦਿੰਦਾ।
ਹਾਂ ਹਾਂ, ਉਂਗਲੀਆਂ ਬਾਰੇ ਦੱਸ ਦਿਓ।
ਅੱਛਾ, ਆ ਚੀਚੀ ਆ, ਇਹ ਕਹਿੰਦੀ ਵੀ ਮੈਂ ਪਿਆਰ ਦੀ ਨਿਸ਼ਾਨੀ ਮਿੱਤਰਾਂ ਦੀ, ਮੈਂ ਕੱਦ 'ਚ ਛੋਟੀ ਆ ਪਰ ਮੇਰਾ ਪਿਆਰ ਮੁਹੱਬਤ ਬਹੁਤ ਆ।
ਹਾਂ, ਅੱਛਾ, ਹਾਂ
ਪਿਆਰ ਮੁਹੱਬਤ ਵੀ ਸੋਹਣੀ ਪਿਆਰ ਦੀ ਨਿਸ਼ਾਨੀ ਮਿੱਤਰਾਂ ਦੀ। ਜੰਗ ਉਮਰ 'ਚ ਜਦੋਂ 20-21 ਸਾਲ ਦਾ ਮੁੰਡਾ ਹੁੰਦਾ ਉਦੋਂ ਨਿਸ਼ਾਨੀ ਪਾਉਂਦਾ ਇਹ 'ਚ ਛੱਲਾ।
ਹਾਂ, ਅੱਛਾ,
ਆਹ ਕਹਿੰਦੀ ਮੈਂ ਉਹੀ ਕੀਮਤੀ ਆ ਤੁਹਾਡੀ ਸਾਰੀਆਂ ਚੋਂ। ਕਹਿੰਦੀ ਮੇਰੇ 'ਚ ਮੁੰਦੀ ਪੈਂਦੀ ਆ ਵਿਆਹ ਸ਼ਾਦੀ ਨੂੰ, ਮੈਂ ਲੱਖਾਂ 'ਚ ਹੋ ਜਾਂਦੀ ਆ।
ਠੀਕ ਹੈ ਠੀਕ ਹੈ। ਹਾਂ ਹਾਂ ਹਾਂ,
ਆਹ ਕਹਿੰਦੀ ਮੇਰੀ ਕੋਈ ਰੀਸ ਨਹੀਂ ਕਰ ਸਕਦਾ, ਮੈਂ ਕੱਦ 'ਚ ਵੱਡੀ ਆ। ਆਹ ਕਹਿੰਦੀ ਜਿੱਥੇ ਮੈਂ ਫਿਰ ਜਾਂਦੀ ਆ ਲਾਸ਼ਾਂ ਦੇ ਢੇਰ ਲਾ ਦਿੰਨੀ ਆ, ਸੱਥਰ ਵਿਛਾ ਦਿੰਨੀ ਆ।
ਕਤਲੇਆਮ ਕਤਲੇਆਮ
ਆਹ ਕਹਿੰਦਾ ਜਿੱਥੇ ਮੈਂ ਲੱਗ ਜਾਣਾ ਤੁਹਾਡੀ ਕਿਸੇ ਦੀ ਕੀਮਤ ਰਹਿੰਦੀ ਹੀ ਕੋਈ ਨਹੀਂ। ਅੰਗੂਠਾ ਲੱਗ ਗਿਆ ਕਹਾਣੀ ਸਾਫ਼, ਜ਼ਮੀਨ ਸਾਫ਼।
ਆਏ ਆ ਜੀ, ਇਹ ਤਾਂ ਵੱਟ ਕੱਢ ਦਿੰਦੇ ਹੈਗੇ।
ਠੀਕ ਹੈ ਨਾ? ਚਲੋ ਠੀਕ ਆ।
ਠੀਕ ਹੈ ਜੀ,
ਚਲੋ ਠੀਕ ਆ ਫੁੱਫੜ ਜੀ।
ਇੱਕ ਬੰਦਾ ਮੈਨੂੰ ਕਹਿੰਦਾ
ਠੀਕ ਆ ਫੁੱਫੜ ਜੀ, ਠੀਕ ਹੈ ਲਓ ਜੀ, ਲਓ ਜੀ,
ਲਵ you, love you ਪੁੱਤ।
ਚਲੋ ਠੀਕ ਆ, ਓਕੇ ਹੈ ਨਾ, ਬੈਠੋ।
ਠੀਕ ਹੈ ਜੀ, ਠੀਕ ਠੀਕ ਠੀਕ।
ਠੀਕ ਆ, ਠੀਕ ਆ ਜੀ।
ਸਮਾਂ 4:30 ਹੋ ਗਏ ਜੀ ਤੇ ਆਪਾਂ ਆ ਗਏ ਆ ਪੁੱਛੋ ਕੈਂਚੀਆਂ ਤੇ। ਤੇ ਠੀਕ ਆ ਫਿਰ ਮਿੱਤਰਾ,
ਬਲਾ ਤੇ ਤਾਂ ਲੱਗ ਗਿਆ ਤੇ
ਮਿਲਦੇ ਆ ਫਿਰ ਪਰਸੋਂ ਫੌਜੀ ਕੇ। ਆ ਜੀ ਸੰਦੀਪ ਵੀ ਸ਼ਾਇਦ ਆਵੇ, ਕਹਿੰਦਾ ਤਾਂ ਸੀਗਾ ਪਰ ਨਹੀਂ ਆਇਆ ਜਾਣਾ। ਉਹ ਵੀ ਕਹਿੰਦਾ ਸੀ ਭੋਗ ਤੇ ਆਉਂਗਾ। ਠੀਕ ਆ ਫਿਰ
ਦੇਖ ਲਓ, ਦੇਖ ਲਓ।
ਚਲਿਏ। ਇੱਧਰ ਨੂੰ ਰਹਿ ਜਾਂਦਾ ਭਾਈ ਸੇਮਾ, ਇੱਧਰਲੇ ਪਾਸੇ ਚੱਕ ਰਾਮ ਸਿੰਘ ਵਾਲਾ। ਢੀਕਦੇ ਆ ਹੁਣ ਇੱਥੇ ਕੋਈ ਬੱਸ ਆਊਗੀ ਤਾਂ।
ਸਤਿ ਸ੍ਰੀ ਅਕਾਲ ਜੀ। ਪਤੰਗ ਨਹੀਂ ਚੜਾਇਆ ਅੱਜ?
ਹੈਲੋ। ਪਤੰਗ ਲੁੱਟਦੇ ਹੁਣ।
ਅੱਛਾ, ਲੁੱਟਣ ਦੀ ਝਾਕ ਚ ਆ। ਕਿਵੇਂ ਮੋਲੂ?
ਠੀਕ ਆ ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੈਗਾ ਕੋਈ ਘਰੇ?
ਕੋਈ ਨਹੀਂ ਕਰੇ।
ਕੀ ਹਾਲ ਹੈ ਜੀ?
ਠੀਕ ਹੈ ਜੀ, ਠੀਕ ਹੈ, ਵਧੀਆ।
ਚਲਾ ਲਈ ਸੀ LCD ਕੇ ਚਲਾਈ ਨਹੀਂ?
ਚਲਾਈ ਨਹੀਂ ਪੁੱਤ ਮੈਂ ਤਾਂ।
ਚੱਲੀ ਨਹੀਂ?
ਨਾ, ਪਤਾ ਹੀ ਨਹੀਂ ਮੈਨੂੰ।
ਹੁਣ ਇਹ ਵੀ ਪੰਗਾ ਗਾ ਹੈ।
ਚੱਲ ਕੋਈ ਨੀ, ਸਿੱਖ ਜੂ ਦੋ ਚਾਰ ਦਿਨਾਂ ਚ। ਗੁਰਪ੍ਰੀਤ ਹੈ ਨਹੀਂ ਸੀ, ਤੋਂ ਪੁੱਛ ਲੈਂਦੀ।
ਅੱਛਾ, ਆ ਜਾ ਫਿਰ ਦੇਖੀਏ ਚਲਾ ਕੇ।
ਚੱਲ ਦੇਖ।
ਸੀਰਤ ਗਈ?
ਸੀਰਤ ਗਈ।
ਕੌਣ ਲੈ ਗਿਆ?
ਭਿੰਦਰ।
ਰੋਈ ਨਹੀਂ?
ਜਾਂਦੀ ਨਹੀਂ ਸੀ ਮੈਂ ਕਿਹਾ।
ਹੈਂ?
ਜਾਂਦੀ ਨਹੀਂ ਸੀ।
ਕਰਦੀ ਨਹੀਂ ਸੀ ਟਾਲ ਮਟੋਲਾ ਜਾ?
ਕਰਦੀ ਨਾ, ਫੇਰ ਤਾਂ ਨਹੀਂ ਕਰਿਆ ਤੇ ਪਾਪੇ ਆਏ ਚਲੋ।
ਸਾਰਿਆਂ ਨਾਲੋਂ ਪਹਿਲਾਂ ਕੀ ਕਰਨਾਗਾ?
ਮੈਨੂੰ ਕੀ ਪਤਾ ਕੀ ਕਰਨਾ।
ਉਹ ਸੁੱਚ ਨੱਪ ਪਹਿਲਾਂ। ਹਾਂ, ਖੜ ਜਾ, ਇੱਥੇ ਆ ਬੱਤੀ ਜੀ ਜਗੂਗੀ ਲਾਲ। ਚੱਲ ਪੈਣ ਦੇ। ਹੁਣ ਰਿਮੋਟ ਸਿੱਧਾ ਫੜ ਇਹ।
ਅੱਛਾ।
ਹਾਂ, ਜਿਹੜੇ ਅੱਖਰ ਆ ਉਹ ਥੱਲੇ ਨੂੰ ਆ, ਠੀਕ ਆ? ਉਹ ਪਹਿਲਾ ਬਟਨ ਆਪਣਾ ਤਾਂ ਵਾਲਾ ਸਾਰਿਆਂ ਨਾਲੋਂ।
ਆਹਾ।
ਦੂਜਾ।
ਇੱਧਰ ਦਾ ਹੈ।
ਹਾਂ, ਇੱਧਰ ਲਾ। ਇਹ ਉਹ ਦੇਖ, ਬੱਤੀ ਬੁਝ ਗਈ ਨਾ ਹੁਣ।
ਹਾਂ।
ਚੱਲ ਪਈ, ਖੜ ਜਾ।
ਮੈਂ ਕਿਹਾ ਕੱਲੀ ਉਸ ਤੇ ਲਾ ਦੇ, ਉਹ ਸੁੱਚ ਦੱਬੀ ਉਹੀ ਕੱਢੀ ਗਈ।
ਕਦੋਂ? ਹਾਂ, ਉਸ ਤੇ
ਉਸੇ ਤੇ ਕੱਲੀ ਤੇ ਕਰਕੇ ਮੈਂ ਕਿਹੜਾ ਕੁਛ ਹੋਰ ਦੇਖਣੇ ਨੂੰ।
ਉਸ ਤੇ ਹੀ ਲੱਗੂਗੀ।
ਸੀਰਤ ਤਾਂ ਬਾਹਲਾ ਕੁਛ ਕਰਦੀ ਸੀ।
ਅੱਛਾ।
ਫਿਰ ਫੇਲੀਅਰ ਕੱਢਣਾ ਹੋਊ, ਫਿਰ ਫਲਾਣਾ ਕੱਢਣਾ ਹੋਊ, YouTube।
ਇਹ
ਇਹਨੂੰ ਤਾਂ ਮੈਨੂੰ ਪਤਾ ਲੱਗ ਗਿਆ।
ਆਹ ਬਟਨ ਨੱਪ ਦੇ, ਆਹ ਬਟਨ।
ਆਹ।
ਧਿਆਨ ਰੱਖੀ ਕਿੰਨਵਾਂ ਬਟਨ ਆ ਇਹ ਥੱਲਿਓਂ।
ਇਹ ਤਾਂ ਮੈਨੂੰ ਪਤਾ ਹੈ।
ਠੀਕ ਆ, ਇਹ ਇੱਕ ਵਾਰੀ ਖੜ ਜਾ, ਖੜ ਜਾ।
ਲਾਲ ਲਾਲ।
ਇਹ ਹੁਣ ਇੱਥੇ ਥੋੜਾ ਜਿਹਾ ਕੰਮ ਔਖਾ ਗਾ ਇਹਨੂੰ ਲੋਡ ਕਰਨ ਵਾਲਾ, ਫਿਰ ਇਹ ਤੋਂ ਬਾਅਦ ਸਿਖਾਉ।
ਅੱਛਾ।
ਲੱਗਦੇ ਆ ਤਾਂ ਫੌਜੀ ਕੇ ਘਰੇ ਹੀ ਗੇੜਾ ਕੱਢ ਹੀ ਆ ਗਿਆ ਜੀ। ਵਾਹਿਗੁਰੂ ਜੀ, ਬੱਲੇ ਬੱਲੇ ਬੱਲੇ, ਪੂਰਾ ਰੌਣਕ ਮੇਲਾ ਲੱਗਿਆ ਪਿਆ ਜੀ। ਲਓ।